ਹਾਂਜੀ, ਉਹ ਮੈਂ ਤਾਂ ਮਿਲਣ ਗਿਆ ਸੀਗਾ ਜੀ। ਪੰਜਾਬੀਆਂ ਜੀ ਸਾਨੂੰ ਮੋਹ ਪਿਆਰ ਦੇ ਭੁੱਖੇ ਆ, ਸਾਨੂੰ ਇੱਦਾਂ ਵੀ ਆਪਾਂ ਸਾਰਿਆਂ ਨੂੰ ਮਿਲੀਏ। ਓਪੋਨੈਂਟ ਉਹ ਬਾਅਦ 'ਚੋਂ ਸੀ ਮੇਰੇ ਲਈ, ਇੱਕ ਸਮਾਜਿਕ ਤੌਰ 'ਤੇ ਮੈਂ ਉਹਨੂੰ ਮਿਲਣ ਗਿਆ ਸੀ। ਜਿਹਦੇ ਨਾਲ ਉਹ ਆਇਆ ਸੀ, ਡੰਪਲਿਨ ਨਾਲ, ਸੁਪਰ ਹੈਵੀਵੇਟ ਚੈਂਪੀਅਨ ਦੇ ਨਾਲ, ਮੈਂ ਉਹਦਾ 2022 ਤੋਂ ਫੈਨ ਸੀਗਾ, ਬਟ ਉਹਨਾਂ ਨੇ ਹੀ ਮੈਨੂੰ ਜਲੀਲ ਕਰਿਆ ਉੱਥੇ ਫਿਰ।
ਉਹਨੇ ਕੀ ਕੀ ਯੂਜ਼ ਕੀ ਕੀਤਾ, ਵਰਡ ਕੀ ਯੂਜ਼ ਕੀਤੇ?
ਉਹਦਾ ਕਹਿਣ ਦਾ ਮਤਲਬ ਇਹ ਸੀਗਾ ਕਿ ਵੀ you silly Indian guy, we go go away from us, ਵੀ ਕੱਲ੍ਹ ਨੂੰ ਦੇਖਾਂਗੇ ਮੇਰਾ ਤੇਰਾ ਜਿਹੜਾ ਮੇਰਾ ਓਪਨ ਜਿਹੜਾ ਮੇਰਾ ਫਾਈਟਰ ਆਇਆ, ਇਹ ਤੈਨੂੰ ਪਹਿਲੇ ਥੱਪੜ 'ਚ ਕੱਲ੍ਹ ਨੂੰ ਬੇਹੋਸ਼ ਕਰਨ ਵਾਲਾ। ਫਿਰ ਮੈਂ ਉਹਨੂੰ ਕਿਹਾ ਵੀ ਕੱਲ੍ਹ ਨੂੰ ਭਾਈ ਤੂੰ ਵੀ ਨਾਲ ਆ ਜੀ, ਹੈ ਨਾ, ਵੀ ਤੂੰ ਟਰਾਈ ਕਰ ਲਈ, ਵੀ ਇਹਦੇ ਵੱਸ ਦੀ ਤਾਂ ਗੱਲ ਹੈ ਨਹੀਂ। ਫਿਰ ਹਾਂ ਹਾਂਜੀ, ਪਰ ਪੰਜਾਬੀ ਵਾਲੀ ਬੜਕ ਵੀ ਮਾਰਤੀ ਅਤੇ ਪੰਜਾਬੀ ਵਾਲੀ ਭਾਸ਼ਾ ਵੀ ਚਲਾਤੀ, ਕਿਉਂਕਿ ਉਹ ਆਪਣੀ ਭਾਸ਼ਾ 'ਚ ਕੁਛ ਕਹਿ ਕੇ ਹੱਸ ਰਹੇ ਸੀਗੇ।
ਪੰਜਾਬੀ ਵਾਲੀ ਬੜਕ ਮਾਰਤੀ ਉੱਥੇ।
ਫਿਰ ਮੇਰਾ ਮੈਨੇਜਰ ਸੀਗਾ ਜੀ ਜਿਹੜਾ ਪੰਕਜ ਖੰਨਾ, ਅਤੇ ਉਹਨੂੰ ਪਤਾ ਸੀਗਾ, ਉਹ ਮੈਨੂੰ ਫਿਰ ਫੜ ਕੇ ਉੱਥੇ ਤੋਂ ਲੈ ਗਿਆ। ਉਹਨੂੰ ਐਸੀ ਵੀ ਕਿਤੇ ਹੁਣ ਬ੍ਰੇਕਫਾਸਟ ਹਾਲ ਦੇ ਵਿੱਚ ਹੀ ਨਾ ਕੰਮ ਹੋ ਜਾਵੇ। ਅਤੇ ਫਿਰ ਉਸ ਚੀਜ਼ ਨੂੰ ਮੈਂ ਆਪਣੇ ਆਪ ਨੂੰ ਐਕਸਾਈਟਡ ਮਨ ਹੋਰ ਜ਼ਿਆਦਾ ਐਕਸਾਈਟਡ ਹੋਇਆ ਵੀ ਕਹਿੰਦੇ ਨਾ ਵੀ ਜਿੱਤ ਦਾ ਸਵਾਦ ਉਦੋਂ ਜ਼ਿਆਦਾ ਆਉਂਦਾ ਜਦੋਂ ਸਾਰੇ ਤੁਹਾਡੀ ਹਾਰ ਦੀ।